ਟੀਚਰਸ ਦੇ ਲਈ ਜਦੋਂ ਬੱਚੇ ਇਸ ਤਰ੍ਹਾਂ ਕਿਤੇ ਸੋਸ਼ਲ ਮਹਿਫਿਲ 'ਚ ਮਿਲਦੇ ਨੇ ਔਰ ਪਿਆਰ ਨਾਲ ਪੈਰੀ ਪੈਣਾ ਕਰਦੇ ਨੇ ਤੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਟੀਚਰ ਦੀ ਤਾਂ ਜ਼ਿੰਦਗੀ ਦੀ ਕਮਾਈ ਉਹੀ ਹੋ ਜਾਂਦੀ ਹੈ। ਔਰ ਇਹ ਇੱਕ ਰਿਐਲਿਟੀ ਹੈ। ਮੈਂ ਬੱਚਿਆਂ ਨੂੰ ਕਲਾਸ 'ਚ ਵੀ ਇਹੀ ਕਹਿੰਦੀ ਰਹੀ, ਜਦੋਂ ਤੁਸੀਂ ਕਿਤੇ ਮਿਲ ਕੇ ਪਛਾਣ ਲਓਗੇ ਨਾ, ਬਸ ਉਹੀ ਸੱਚੀ ਕਮਾਈ ਹੈ ਸਾਡੀ।
ਸਾਬਕਾ ਮੰਤਰੀ ਅਤੇ ਲੋਕ ਸਭਾ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਮੀਤ ਹੇਅਰ ਨੇ ਸੋਲਾਂ ਏਕੜ ਦੇ ਵਿੱਚ ਕੀਤਾ ਚੋਣ ਪ੍ਰਚਾਰ। ਚੋਣ ਪ੍ਰਚਾਰ ਕਰਦਿਆਂ ਮੀਤ ਹੇਅਰ ਨੂੰ ਮਿਲ ਗਏ ਉਸਦੇ ਟੀਚਰ ਤੇ ਫਿਰ ਦੇਖੋ ਅੱਗੇ ਕੀ ਹੋਇਆ।
ਵੱਡੇ ਰੈਂਕ ਤੇ ਜਾਂਦਾ ਤਾਂ ਉਹਦੇ 'ਚ ਵੱਡਾ ਮਾਣ ਟੀਚਰ ਸਾਹਿਬ ਨੂੰ ਵੀ ਹਾਸਲ ਹੁੰਦਾ। ਉਹਨਾਂ ਦਾ ਉਦੋਂ ਹੀ ਵੱਡਾ ਦਿਲ, ਉਦੋਂ ਵੱਡਾ ਆਪਣਾ ਸੀਨਾ ਚੌੜਾ ਹੁੰਦਾ। ਸੋ ਮੈਨੂੰ ਇਸ ਗੱਲ ਦਾ ਤਾਂ ਮਾਣ ਹੈ।
ਇੱਕ ਗੱਲ ਮੈਂ ਇੱਥੇ ਕਹੂੰਗੀ ਕਿ ਟੀਚਰਸ ਦੇ ਲਈ ਜਦੋਂ ਬੱਚੇ ਇਸ ਤਰ੍ਹਾਂ ਕਿਤੇ ਸੋਸ਼ਲ ਮਹਿਫਿਲ 'ਚ ਮਿਲਦੇ ਨੇ ਔਰ ਪਿਆਰ ਨਾਲ ਪੈਰੀ ਪੈਣਾ ਕਰਦੇ ਨੇ ਤੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਟੀਚਰ ਦੀ ਤਾਂ ਜ਼ਿੰਦਗੀ ਦੀ ਕਮਾਈ ਉਹੀ ਹੋ ਜਾਂਦੀ ਹੈ। ਔਰ ਇਹ ਇੱਕ ਰਿਐਲਿਟੀ ਹੈ। ਮੈਂ ਬੱਚਿਆਂ ਨੂੰ ਕਲਾਸ 'ਚ ਵੀ ਇਹੀ ਕਹਿੰਦੀ ਰਹੀ, ਜਦੋਂ ਤੁਸੀਂ ਕਿਤੇ ਮਿਲ ਕੇ ਪਛਾਣ ਲਓਗੇ ਨਾ, ਬਸ ਉਹੀ ਸੱਚੀ ਕਮਾਈ ਹੈ ਸਾਡੀ। ਓਕੇ ਜੀ, ਧੰਨਵਾਦ। ਸਾਡੇ ਬੱਚੇ ਵਧਣ ਫੁੱਲਣ, ਇਹੀ ਦੇਖ ਕੇ ਅਸੀਂ ਬਹੁਤ ਖੁਸ਼ ਹਾਂ। ਬੈਠੋ ਬੇਟਾ, ਬੈਠੋ। ਸੌਰੀ ਬੇਟਾ, ਤੁਹਾਨੂੰ ਵਿੱਚ ਡਿਸਟਰਬ ਕੀਤਾ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਸਤਿਕਾਰਯੋਗ ਟੀਚਰ ਮੈਡਮ ਜੀ ਦਾ। ਔਰ ਹੁਣ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਸਤਿ ਸਿੰਘ ਜੀ ਮੀਤ ਹੇਅਰ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਗੁਰਮੀਤ ਸਿੰਘ ਜੀ ਮੀਤ ਹੇਅਰ।
ਧੰਨਵਾਦ ਜੀ। ਸੋਲਾਂ ਏਕੜ ਦੇ ਨਿਵਾਸੀਆਂ ਦਾ ਤੇ ਸਾਡੇ ਕਾਲਾ ਜੀ ਇਸ ਇਲਾਕੇ ਦੇ ਬਲਾਕ ਪ੍ਰਧਾਨ ਨੇ ਤੇ ਸਾਰੀ ਸਾਡੀ ਲੀਡਰਸ਼ਿਪ ਬੈਠੀ ਹੈ। ਮੇਰੇ ਸਾਹਮਣੇ ਮੇਰੀਆਂ ਸਾਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਗੁਰੂ, ਮੇਰੇ ਟੀਚਰ ਬੈਠੇ ਨੇ ਤੇ ਪਿੱਛੇ ਵੀ ਸਾਡੇ ਸਾਥੀ, ਮੇਰੇ ਨੌਜਵਾਨ ਵੀ, ਅੰਕਲ ਵੀ ਬੈਠੇ ਆ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤੇ duggal ਮੈਮ ਨੇ ਜ਼ਿਕਰ ਕੀਤਾ ਕਿ ਇਸ ਤੋਂ ਖੁਸ਼ੀ ਵਾਲੀ, ਮਾਣ ਵਾਲੀ ਗੱਲ ਜਿਹੜੀ ਹੈ ਹੋਰ ਕੋਈ ਨਹੀਂ ਹੁੰਦੀ। ਪਰ ਮੈਂ ਮੈਂ ਸੱਚ ਦੱਸਾਂ ਕਿ ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਸੀ ਤਾਂ ਪੂਰੇ punjab 'ਚ ਜਿਹੜੀਆਂ ਅਰਬਨ ਸੀਟ ਸੀ, ਕਿਉਂਕਿ barnala ਨੂੰ ਵੀ ਅਰਬਨ ਸੀਟ ਕਿਹਾ ਜਾਂਦਾ, ਆਮ ਆਦਮੀ ਪਾਰਟੀ ਦੀਆਂ, ਆਪਣੀ ਪਾਰਟੀ ਦੀਆਂ ਸਾਰੇ ਅਰਬਨ ਸੀਟ ਤੋਂ ਜ਼ਮਾਨਤਾਂ ਜ਼ਬਤ ਹੋਈਆਂ। ਕੱਲੀ barnala ਅਰਬਨ ਸੀਟ ਪੂਰੇ punjab 'ਚੋਂ ਆਮ ਆਦਮੀ ਪਾਰਟੀ ਜਿੱਤੀ ਤੇ ਉਹਦੇ ਵਿੱਚ ਜਿਹੜਾ ਵੱਡਾ ਯੋਗਦਾਨ ਸੀ, ਮੈਂ ਹਰ ਸਟੇਜ ਤੋਂ ਇਹ ਗੱਲ ਕਹਿਣਾ, ਯੋਗਦਾਨ ਤਾਂ ਚਲੋ ਆ ਸ਼ਹਿਰ ਦੀ ਸਾਰੀ ਟੀਮ, ਸਾਡੇ ਆ ਦਾਦੂ ਜੀ ਵਰਗੇ ਬੈਠੇ ਆ ਸਾਰੇ, ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਜ਼ੋਰ ਲਗਾਇਆ, ਪਰ ਫਿਰ ਵੀ ਮੈਂ ਮੰਨਦਾ ਕਿ ਬਹੁਤ ਵੱਡਾ ਇੰਪੈਕਟ ਜਿਹੜਾ ਉਹ ਇਹ ਸੀ ਬੀਜੀਐਸ ਸਕੂਲ ਦਾ। ਮੇਰੇ ਜਿੰਨੇ ਸਕੂਲ ਦੇ ਸੀਨੀਅਰ ਸੀ, ਮੇਰੇ ਜਿੰਨੇ ਜੂਨੀਅਰ, ਜਿੰਨੇ ਮੇਰੇ ਟੀਚਰ ਸੀ, ਸਭ ਨੇ, ਮੈਂ ਕਿਤੇ ਵੀ ਜਾਂਦਾ ਸੀ ਨਾ, ਸੋ ਜਿਹਦੇ ਕਰਕੇ ਮਤਲਬ ਕਿ ਇੱਕੋ ਇੱਕ ਅਰਬਨ ਸੀਟ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ ਜਿੱਤੀ ਤੇ ਮੈਂ ਵਿਧਾਨ ਸਭਾ ਦੇ ਵਿੱਚ ਪਹੁੰਚਿਆ ਤੇ ਬੜੀ ਉਹ ਟਫ ਇਲੈਕਸ਼ਨ ਸੀ। ਉਸ ਤੋਂ ਬਾਅਦ ਤਾਂ ਮੈਂ ਦੋ ਇਲੈਕਸ਼ਨਾਂ ਲੜਿਆ ਤੇ ਇੰਨਾ ਪਿਆਰ ਮੈਨੂੰ ਮਿਲਿਆ, ਮੈਂ ਵਨ ਸਾਈਡਡ ਦੋਨੋਂ ਇਲੈਕਸ਼ਨਾਂ ਜਿੱਤਿਆ ਵੀ ਕੋਈ ਅੱਧੀਆਂ ਵੋਟਾਂ ਕਹਿ ਲਓ ਵੀ ਪੰਜਾਹ ਪਰਸੈਂਟ ਮੈਨੂੰ ਜਿਹੜੀਆਂ ਨੇ ਉਹ ਪੈਂਦੀਆਂ ਰਹੀਆਂ। ਸੋ ਮੈਨੂੰ ਨਹੀਂ ਲੱਗਦਾ ਵੀ ਮੇਰੇ ਜਿੰਨਾ ਪਿਆਰ barnala ਚੋਂ ਕਿਸੇ ਲੀਡਰ ਨੂੰ ਮਿਲਿਆ ਹੋਣਾ, ਕਿਉਂਕਿ barnala ਵਾਲੇ ਇੱਕ ਬੰਦੇ ਨੂੰ ਦੋ ਵਾਰੀ ਵੋਟਾਂ ਪਾਉਂਦੇ ਆ, ਦਾਤਾ ਸਾਹਿਬ ਤੀਜੀ ਵਾਰੀ ਅੱਕ ਜਾਂਦੇ, ਕਹਿੰਦੇ ਬਸ ਹਨਾ। ਦੋ ਵਾਰੀ ਢਿੱਲੋਂ ਸਾਹਿਬ ਜਿਤਾਏ, ਦੋ ਵਾਰੀ ਸਾਡੇ ਸਵਰਗਵਾਸੀ ਗੀਤੂ ਜੀ ਜਿਤਾਏ, ਇਹ ਇਕੱਲਾ ਮੈਂ ਹੀ ਆ ਜਿਹਨੂੰ ਸੱਤ ਸਾਲ 'ਚ ਤਿੰਨ ਵਾਰੀ ਜਿਤਾਇਆ ਲੋਕਾਂ ਨੇ। ਸੋ ਮੈਂ ਬੜਾ ਰਿਣੀ ਹਾਂ, ਧੰਨਵਾਦੀ ਹਾਂ। ਇਸ ਇਲਾਕੇ 'ਚੋਂ ਵੀ ਮੈਨੂੰ ਹਮੇਸ਼ਾ ਬਹੁਤ ਪਿਆਰ, ਬਹੁਤ ਸਤਿਕਾਰ ਜਿਹੜਾ ਉਹ ਮਿਲਿਆ ਤੇ ਮੈਂ ਆਪਣੇ ਵੱਲੋਂ ਹਮੇਸ਼ਾ ਜਿਹੜੀ ਕੁਰਸੀ ਤੇ ਵੀ ਬੈਠਾ, ਮੈਂ ਉਹਦੇ ਨਾਲ ਹਮੇਸ਼ਾ ਇਨਸਾਫ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹੈ। ਮੈਂ ਜੇ ਦਿੱਲੀ ਗਿਆ ਤਾਂ ਮੈਂ ਉੱਥੇ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ, ਮੈਂ ਇਹ ਸੋਲਾਂ ਨੰਬਰ ਵਾਰਡ 'ਚ ਵੀ ਜਿਸ ਦਿਨ ਮੀਟਿੰਗ ਕੀਤੀ ਸੀ, ਮੈਂ ਕਹਿ ਕੇ ਗਿਆ ਸੀ ਵੀ ਮੈਨੂੰ ਇੰਨਾ ਤਾਂ ਪਤਾ ਨਹੀਂ, ਪਰ ਮੈਂ ਜਿੱਦਣ ਦਿੱਲੀ ਗਿਆ ਤੇ ਤੁਹਾਨੂੰ ਮਾਣ ਮਹਿਸੂਸ ਹੋਊਗਾ ਵੀ ਭਾਈ barnala ਦਾ ਮੁੰਡਾ ਜਾ ਕੇ ਉੱਥੇ ਮੋਦੀ ਦੇ ਸਾਹਮਣੇ ਜਾਂ ਕਹਿ ਲਓ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੀ ਆਵਾਜ਼ ਆ ਜਿਹੜੀ ਇਲਾਕੇ ਦੀ ਬੁਲੰਦ ਕਰ ਰਿਹਾ। ਤੇ ਮੈਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ punjab ਨੇ ਕੀ ਕੀਤਾ ਤੇ ਪੰਜਾਬੀਆਂ ਨੂੰ ਕੀ ਮਿਲਿਆ, ਮੈਂ ਸਾਰਾ ਜ਼ਿਕਰ ਹੈ ਜਿਹੜਾ ਉੱਥੇ ਲੋਕ ਸਭਾ 'ਚ ਮੋਦੀ ਦੇ ਸਾਹਮਣੇ ਖੜ ਕੇ ਕੀਤਾ। ਮੈਂ ਕਿਹਾ ਅੱਸੀ ਪਰਸੈਂਟ ਕੁਰਬਾਨੀਆਂ ਦਿੱਤੀਆਂ ਸੀ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਵਾਉਣ ਲਈ, ਤੇ ਜਿੱਦਣ ਆਜ਼ਾਦ ਹੋਇਆ ਸਾਰਾ ਦੇਸ਼ ਖੁਸ਼ੀ ਮਨਾ ਰਿਹਾ ਸੀ, ਲੱਡੂ ਵੰਡੇ ਜਾ ਰਹੇ ਸੀ ਤੇ ਪੰਜਾਬੀਆਂ ਦੇ ਘਰਾਂ 'ਚ ਵੈਣ ਪੈ ਰਹੇ ਸੀ, ਕਿਉਂਕਿ punjab ਵੰਡਿਆ ਗਿਆ, ਸਾਡੀਆਂ ਕਿੰਨੀਆਂ ਹਿਸਟੋਰੀਕਲ ਬਿਲਡਿੰਗ, ਧਾਰਮਿਕ ਸਥਾਨ ਸਾਡੇ ਪਾਕਿਸਤਾਨ ਰਹਿ ਗਏ। ਦਸ ਲੱਖ ਮਤਲਬ ਕਿ ਅੰਕੜਾ ਜਿਹੜਾ ਕਹਿੰਦੇ ਆ ਵੀ ਪੰਜਾਬੀ ਜਿਹੜੇ ਉਦੋਂ ਮਾਰੇ ਗਏ, ਤੇ ਇੰਨਾ ਕੁਛ ਅਸੀਂ ਸਹਿਆ ਤੇ ਉਸ ਤੋਂ ਬਾਅਦ ਵੀ ਸਾਨੂੰ ਕੀ ਮਿਲਿਆ? ਹਰੀ ਕ੍ਰਾਂਤੀ ਅਸੀਂ ਲਿਆਂਦੀ, ਸਾਰੇ ਦੇਸ਼ ਦਾ ਢਿੱਡ ਭਰ ਲਈ, ਸਾਡਿਆਂ ਦਾ ਜਿਹੜਾ ਚੌਲ ਆ ਚਾਵਲਾ ਖਾਣਾ ਹੀ ਨਹੀਂ ਸੀ, ਪਾਣੀ ਬਰਬਾਦ ਕਰ ਲਿਆ, ਧਰਤੀ ਬਰਬਾਦ ਕਰ ਲਈ। ਜਿਹੜਾ ਕਹਿ ਦਿੰਦੇ ਆ ਵੀ ਦੇਸ਼ ਆਤਮ ਨਿਰਭਰ ਹੋਇਆ, ਉਹ ਪੰਜਾਬੀਆਂ ਨੇ ਕੀਤਾ, ਪਰ ਸਾਨੂੰ ਮਿਲਿਆ ਕੀ? ਹਰ ਜਗ੍ਹਾ ਵਿਤਕਰਾ। ਕਾਲਾ ਦੌਰ ਆਇਆ punjab ਦਾ, ਉਹਦਾ ਬੋਝ ਵੀ punjab ਤੇ ਪਾਤਾ, ਜਿਹਦੇ ਕਰਕੇ punjab ਜੀ ਵੀ ਆਪਣਾ ਪਹਿਲਾ ਘਰ ਲਾਹੌਰ ਛੱਡ ਕੇ punjab ਆਈ ਇੱਥੇ।
ਤੇ ਉਦੋਂ ਸਰਦਾਰ ਪਟੇਲ ਨੇ ਕਿਹਾ ਵੀ ਇਹ ਦੇਸ਼ ਪੰਜਾਬੀਆਂ ਦਾ ਕਰਜ਼ਦਾਰ ਹੈ, ਵੀ ਜਿੰਨਾ ਖੂਨ ਤੁਸੀਂ ਡੋਲਿਆ ਜਾਂ ਤੁਹਾਡਾ ਖੂਨ ਡੋਲਿਆ, ਕਿਸੇ ਹੋਰ ਕੌਮ ਦਾ ਡੋਲਿਆ ਹੋਇਆ, ਹੋਰ ਕਿਤੋਂ ਦੇ ਖਿੱਤੇ ਦੇ ਲੋਕਾਂ ਨੇ ਡੋਲਿਆ ਹੋਇਆ, ਤਾਂ ਇੰਨਾ ਸਹਿ ਨਹੀਂ ਸੀ ਕਰ ਪਾਉਣਾ। ਉਹ ਲੋਕ ਪਾਗਲ ਹੋ ਜਾਂਦੇ ਤੇ ਕਹਿੰਦੇ ਦੇਸ਼ ਲਈ ਬੋਝ ਬਣ ਜਾਂਦੇ। ਪਰ ਤੁਸੀਂ ਇੰਨਾ ਖੂਨ ਡੋਲ ਕੇ ਵੀ, ਇੰਨੇ ਜ਼ਖਮ ਸਹਿ ਕੇ ਵੀ ਤੁਸੀਂ ਪੰਜਾਬੀਆਂ ਨੇ ਸੀ ਨਹੀਂ ਕਹੀ ਤੇ ਤੁਸੀਂ ਦੇਸ਼ ਨਾਲ ਖੜੇ ਰਹੇ। ਉਹ ਕਹਿੰਨਾਂ ਨੇ ਕਿਹਾ ਕਿ ਬਹੁਤ ਖੂਨ ਡੋਲਿਆ, ਹੁਣ ਦੇਸ਼ ਦੀ ਵਾਰੀ ਹੈ, ਤੁਹਾਡੇ ਜ਼ਖਮ ਜਿਹੜੇ ਆ ਉਹ ਭਰੇ ਜਾਣਗੇ, punjab 'ਚ ਨਵਾਂ ਖੂਨ ਪਾਇਆ ਜਾਊਗਾ। ਔਰ ਉਹ ਸਿਰਫ ਗੱਲਾਂ ਰਹਿ ਗਈਆਂ, punjab ਨੂੰ ਕਦੇ ਦਮਾਨੀ ਨਹੀਂ, ਕੋਈ ਪੈਕੇਜ ਨਹੀਂ, ਕਦੇ ਕਿਸੇ ਨੇ ਕੁਝ ਨਹੀਂ ਦਿੱਤਾ। ਸੋ ਮੈਂ ਇਹ ਗੱਲਾਂ ਜਦੋਂ ਮੈਂ ਉੱਥੇ ਬੋਲਿਆ, ਇਹ ਇੰਨੀਆਂ ਵਾਇਰਲ ਹੋਈਆਂ ਤੇ ਮਤਲਬ ਕਿ ਇੰਨੇ ਐਮਪੀ ਉੱਥੇ ਜਾਂਦੇ ਰਹੇ ਆ, ਹਰ ਇੱਕ ਨੇ ਕਿਹਾ ਮੀਡੀਆ ਵਾਲੇ ਵੀ ਪਹਿਲੀ ਵਾਰ ਇੰਨੀ ਡਿਟੇਲ 'ਚ ਕਿਸੇ ਐਮਪੀ ਨੇ ਜਾ ਕੇ ਗੱਲ ਰੱਖੀ ਹੈ, ਤਾਂ ਉਹ ਭਾਈ ਜਿਹੜਾ ਸੰਗਰੂਰ ਤੋਂ ਮੀਤ ਗਿਆ ਉਹਨੇ ਰੱਖੀ ਹੈ। ਸੋ ਮੈਂ ਹਮੇਸ਼ਾ ਆਪਣੀ ਜਿਹੜੀ ਕੁਰਸੀ ਤੇ ਤੁਸੀਂ ਮੈਨੂੰ ਬਿਠਾਇਆ, ਭਾਵੇਂ ਐਮਐਲਏ ਰਵਾਂ, ਭਾਵੇਂ ਮੰਤਰੀ ਬਣਿਆ, ਮੈਂ ਹਮੇਸ਼ਾ ਉਹਦੇ ਨਾਲ ਇਨਸਾਫ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਨਹਿਰੀ ਮਹਿਕਮਾ ਸੀ ਮੇਰੇ ਕੋਲੇ, ਸਾਡੇ ਇਲਾਕੇ ਨੂੰ ਜ਼ਿਲ੍ਹੇ ਨੂੰ ਕਦੇ ਕਿਸੇ ਨੇ ਪੰਜੀ ਨਹੀਂ ਦਿੱਤੀ ਨਹਿਰੀ ਡਿਪਾਰਟਮੈਂਟ ਲਈ, ਤੇ ਮੈਂ ਪਿਛਲੇ ਢਾਈ ਸਾਲ 'ਚ ਤਿੰਨ ਸੌ ਕਰੋੜ ਰੁਪਈਆ ਮੈਂ ਇਕੱਲਾ ਬਰਨਾਲੇ ਜ਼ਿਲ੍ਹੇ ਨੂੰ ਲਿਆ ਕੇ ਦਿੱਤਾ। ਤੇ ਜਿਹਦਾ ਸਾਨੂੰ, ਕਿਉਂਕਿ ਇੱਥੇ ਕੋਈ ਖੇਤੀਬਾੜੀ ਕਰਨ ਵਾਲੇ ਤਾਂ ਥੋੜ੍ਹੇ ਬੈਠੇ ਆ, ਆਪਾਂ ਕਹਿਣਾ ਕਿ ਸਾਨੂੰ ਨਹਿਰੀ ਪਾਣੀ ਨਾਲ ਕੀ ਮਤਲਬ, ਪਰ ਇਨਡਾਇਰੈਕਟਲੀ ਸਾਡਾ ਵੀ ਮਤਲਬ ਹੈ। ਜਦੋਂ ਨਹਿਰੀ ਪਾਣੀ ਲੋਕਾਂ ਨੇ ਵਰਤਿਆ ਤਾਂ ਕੁਦਰਤੀ ਹੈ ਧਰਤੀ ਹੇਠੋਂ ਕਿਸਾਨਾਂ ਨੇ ਪਾਣੀ ਘੱਟ ਕੱਢਿਆ, ਜਿਹਦੇ ਨਾਲ ਕਈ ਦਹਾਕਿਆਂ ਬਾਅਦ ਆ ਪਿੱਛੇ ਜਿਹੇ ਰਿਪੋਰਟ ਲੱਗੀ ਸੀ ਕਿ barnala ਜਿਹੜਾ ਡਾਰਕ ਜ਼ੋਨ 'ਚ ਜਾ ਰਿਹਾ ਹੈ, ਹਰ ਸਾਲ ਪਾਣੀ ਦਾ ਜਿਹੜਾ ਗਰਾਊਂਡ ਲੈਵਲ ਆ ਉਹ ਘਟਣ ਦੀ ਬਜਾਏ ਉਹ ਵਧਿਆ, ਕਿਉਂਕਿ ਮਾਰੂਥਲ ਤਾਂ ਸਾਡਾ punjab ਬਣਦਾ ਜਾ ਰਿਹਾ ਨਾ। ਸੋ ਮੈਂ ਆਪਣੇ ਵੱਲੋਂ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਬਰਨਾਲੇ ਦੀ ਡਿਵੈਲਪਮੈਂਟ, ਬਰਨਾਲੇ ਦਾ ਵਿਕਾਸ, ਕਰੋੜਾਂ ਰੁਪਈਆ ਮੈਂ ਉਹ ਲੈ ਕੇ ਆਂਦਾ ਜਿਹੜਾ ਪੈਂਤੀ ਸਾਲ 'ਚ ਸਾਡੇ ਬਰਨਾਲੇ ਨੂੰ ਕਿਸੇ ਸਰਕਾਰ ਨੇ ਝਾਕਣ ਨਹੀਂ ਦਿੱਤਾ, ਭਾਵੇਂ ਉਹ ਨਹਿਰੀ ਮਹਿਕਮੇ ਦਾ ਪੈਸਾ ਹੋਵੇ, ਭਾਵੇਂ ਸਪੋਰਟਸ ਡਿਪਾਰਟਮੈਂਟ ਦਾ ਹੋਵੇ, ਭਾਵੇਂ ਸਾਡੀ ਮਿਊਨਿਸਪਲ ਕਮੇਟੀ ਦੇ ਲਈ, ਕਿਉਂਕਿ ਏਰੀਆ ਤਾਂ ਟਰਸਟ ਦੇ ਅੰਡਰ ਹੈ। ਮਿਊਨਿਸਪਲ ਕਮੇਟੀ ਨੂੰ ਕਦੇ ਕਿਸੇ ਸਰਕਾਰ ਨੇ ਪੰਜੀ ਨਹੀਂ ਦਿੱਤੀ। ਜੋ ਲੋਕਲ ਮਤਲਬ ਕਿ ਲੋਕਾਂ ਦੇ ਲਾਗੇ ਟੈਕਸ ਇਕੱਠਾ ਹੁੰਦਾ, ਉਹਦੇ 'ਚੋਂ ਸਾਰਾ ਕੁਝ ਹੁੰਦਾ ਸੀ। ਆ ਜਗ੍ਹਾ ਜਗ੍ਹਾ ਤੇ ਬਰਨਾਲੇ ਕੂੜੇ ਦੇ ਢੇਰ, ਐਸਡੀ ਕਾਲਜ ਦੇ ਸਾਹਮਣੇ, ਹਸਪਤਾਲ ਦੇ ਸਾਹਮਣੇ, ਪੁਰਾਣੇ ਸਿਨੇਮੇ ਕੋਲੇ, H D F C bank ਦੇ ਅੱਗੇ, ਉੱਥੇ ਜਿੱਥੇ ਆਪਾਂ ਫਲਾਈਓਵਰ ਉਤਰਦੇ ਹਾਂ, ਜਗ੍ਹਾ ਜਗ੍ਹਾ ਤੇ ਪਿਛਲੀ ਕਾਂਗਰਸ ਸਰਕਾਰ ਤੋਂ ਪੰਜ ਸਾਲ ਕੂੜੇ ਦੇ ਢੇਰ ਨਹੀਂ ਚੱਕੇ ਗਏ। ਤੇ ਆਪਣੀ ਸਰਕਾਰ ਬਣੀ, ਮੈਂ ਅਠਾਈ ਟਰੱਕ ਕੱਲਾ ਕੂੜਾ ਚੱਕਣ ਲਈ barnala ਕਮੇਟੀ ਨੂੰ punjab ਸਰਕਾਰ ਤੋਂ ਲਿਆ ਕੇ ਦਿੱਤੇ। ਜੇ ਮੈਂ ਸਰਕਾਰ ਦਾ ਹਿੱਸਾ ਬਣਿਆ ਤਾਂ ਉਹ ਆਏ, ਸਰਕਾਰ ਦਾ ਹਿੱਸਾ ਬਣਿਆ ਤਾਂ ਤਿੰਨ ਸੌ ਕਰੋੜ ਰੁਪਈਆ ਆਇਆ। ਕਰੋੜਾਂ ਰੁਪਈਆ ਤਾਂ ਮੈਂ ਚੌਂਕਾਂ ਦੀ ਬਿਊਟੀਫਿਕੇਸ਼ਨ ਲਈ ਲਿਆ ਕੇ ਦਿੱਤਾ। ਨਹੀਂ ਕੋਈ ਇੱਥੇ ਕਾਂਗਰਸ ਵਾਲੇ ਆਊਗਾ, ਉਦੋਂ ਪੁੱਛੋ ਵੀ ਪੰਜ ਸਾਲਾਂ 'ਚ ਇੱਕ ਵੀ ਰੁਪਈਆ barnala ਕਮੇਟੀ ਨੂੰ ਦਿੱਤਾ ਹੋਵੇ, ਪੰਜ ਸਾਲਾਂ 'ਚ ਇੱਕ ਵੀ ਰੁਪਈਆ ਇੱਥੇ ਨਹਿਰੀ ਮਹਿਕਮੇ ਦਾ ਆਇਆ ਹੋਵੇ।
ਸੋ ਜੇ ਮੈਂ ਸਰਕਾਰ ਸੀ ਤਾਂ ਬੜੇ ਕੰਮ ਉਹ ਆ। ਸਾਡਾ ਹਸਪੀਟਲ ਹੈ, ਕਦੇ ਕਿਸੇ ਸਰਕਾਰ ਨੇ ਪੰਜੀ ਦਿੱਤੀ? ਉਹ ਸਾਰਾ ਦਾਨੀ ਸੱਜਣਾ ਨੇ ਬਣਾਇਆ। ਕਿਸੇ ਦੇ ਮੁੰਡਾ ਹੋ ਗਿਆ, ਉਹਨੇ ਦੋ ਕਮਰੇ ਪਵਾਤੇ। ਕੋਈ ਵੱਡਾ ਘਰ ਹੈ, ਬਜ਼ੁਰਗ ਗੁਜ਼ਰ ਗਏ, ਉਹਨਾਂ ਨੇ ਦੋ ਕਮਰੇ ਪਵਾਤੇ। ਇਸੇ ਕਰਕੇ ਉਹਦੇ ਕੋਲ ਜਗ੍ਹਾ ਬਹੁਤ ਹੈ ਹਸਪੀਟਲ ਕੋਲੇ, ਪਰ ਉਹ ਕੋਈ ਸਿਮਟਰੀ ਨਹੀਂ, ਸਿੰਗਲ ਸਟੋਰੀ ਹੈ, ਉਹ ਕੋਈ ਉਹ ਤੇ ਮਲਟੀ ਸਟੋਰੀ ਬਿਲਡਿੰਗ ਨਹੀਂ ਬਣ ਸਕਦੀ। ਇਹ ਪਹਿਲੀ ਵਾਰ ਹੈ ਜੇ ਮੈਂ ਸਰਕਾਰ ਚ ਆਇਆ ਤਾਂ ਮੈਂ ਇੱਕੀ ਕਰੋੜ ਰੁਪਈਆ barnala ਦੇ ਹਸਪੀਟਲ ਨੂੰ ਦਵਾਇਆ, ਜਿਹੜਾ ਉਹਦਾ ਕੰਮ ਬਿਲਡਿੰਗ ਬਣਨੀ ਸ਼ੁਰੂ ਹੋ ਗਈ, ਪਿਛਲੀ ਸਾਈਡ ਬਣ ਰਹੀ ਹੈ ਤੇ ਮਲਟੀ ਸਟੋਰੀ ਹਸਪੀਟਲ ਬਣ ਰਿਹਾ। ਹੁਣ ਤਾਂ ਹਸਪੀਟਲ ਇਦਾਂ ਦਾ ਬੰਦਾ ਕਹਿ ਲਓ ਬਿਲਡਿੰਗ ਆਂਦੀ ਹੈ, ਪਹਿਲਾਂ ਬਿਮਾਰ ਹੁੰਦਾ, ਉਹਨਾਂ ਨੂੰ ਦੇਖ ਕੇ ਹੋਰ ਹੋ ਜਾਂਦਾ। ਸੋ ਕ੍ਰਿਟੀਕਲ ਕੇਅਰ ਯੂਨਿਟ ਬਣ ਰਿਹਾ, ਮਤਲਬ ਕਿ ਇਹ ਨਹੀਂ ਲੁਧਿਆਣੇ ਤੋਂ ਨੇੜੇ ਸੀਸੀਯੂ ਨਹੀਂ ਸੀ ਸਾਡੇ। ਸੋ ਇਹ ਸਾਰਾ ਕੁਝ ਤਾਂ ਹੋ ਰਿਹਾ ਜੇ ਭਾਈ ਮੈਂ ਸਰਕਾਰ ਦਾ ਹਿੱਸਾ ਬਣਿਆ ਪੈਂਤੀ ਸਾਲਾਂ ਦੇ ਬਾਅਦ ਆ, ਕਿਉਂਕਿ ਇਹ ਵੀ ਟਰਸਟ ਦਾ ਹਿੱਸਾ ਹੈ। ਟਰਸਟ ਨੂੰ ਕੋਈ ਸਰਕਾਰ ਗ੍ਰਾਂਟ ਨਹੀਂ ਦੇ ਸਕਦੀ। ਮੰਨ ਲਓ ਕਿ ਟਰਸਟ ਦਾ ਇਹ ਹੁੰਦਾ ਵੀ ਆਪਣੀ ਇਨਕਮ ਦੇ ਸਾਧਨ ਆਪ ਪੈਦਾ ਕਰਦਾ, ਉਹ ਪਲਾਟ ਵੇਚੇ, ਦੁਕਾਨਾਂ ਵੇਚੇ। ਪਰ ਆ ਐਡਾ ਵੱਡਾ ਮਸਲਾ ਜੀ ਤੁਹਾਡੀ ਆ ਬਾਈ ਏਕੜ ਵਾਲੀ ਸੜਕ ਵਾਲਾ। ਕਿਉਂ ਸੰਦੀਪ ਜੀ, ਤੁਸੀਂ ਉਧਰ ਆਪਣੇ ਸ਼ੈਲਰ 'ਚ ਜਾਂਦੇ ਹੋ, ਕਿੱਥੇ ਲੰਘ ਕੇ ਨਾ ਫੈਕਟਰੀ 'ਚ ਜਾਂਦੇ ਹੋ ਤੁਸੀਂ? ਉਹ ਐਡਾ ਬੁਰੇ ਹਾਲਾਤ ਸੀ। ਅਸੀਂ ਕੋਈ ਡਿਵੈਲਪਮੈਂਟ ਦੇ ਕੰਮ ਦੀ ਪੋਸਟ ਪਾਇਆ ਕਰੀਏ, ਲੋਕ ਥੱਲੇ ਕਮੈਂਟ ਕਰਦੇ ਹਨ, ਸੜਕ ਦਾ ਤਾਂ ਕੁਝ ਕਰਦੇ ਨਹੀਂ। ਹੁਣ ਮੈਂ ਟਰਸਟ ਵਾਲਿਆਂ ਨੂੰ ਕਹਾਂ, ਉਹ ਕਹਿੰਦੇ ਸਾਡੇ ਕੋਲ ਪੈਸਾ ਹੈ ਨਹੀਂ। ਇਹ barnala ਦੀ ਹਿਸਟਰੀ 'ਚ ਪਹਿਲੀ ਵਾਰ ਹੈ ਕਿ ਮੈਂ ਪੀਆਈਡੀਬੀ ਥਰੂ ਤਕਰੀਬਨ ਪੌਣੇ ਦੋ ਕਰੋੜ ਰੁਪਈਆ ਮੈਂ ਉਹ ਸੜਕ ਲਈ punjab ਸਰਕਾਰ ਤੋਂ ਲਿਆ ਕੇ ਦਿੱਤਾ। ਤੁਸੀਂ ਦੇਖੋ ਵੀ ਉਹ ਨਮੂਨੇ ਦੀ ਸੜਕ ਹੈ ਜਿਹੜੀ ਉਹ ਬਣੀ ਹੈ। ਸੋ ਜੇ ਮੈਂ ਸਰਕਾਰ 'ਚ ਸੀ ਤਾਂ ਜਿਹੜੇ ਪੈਸੇ ਆ ਉਹ ਮਿਲੇ। ਕਿੰਨੀ ਜਗ੍ਹਾ barnala 'ਚ ਪੀਣ ਵਾਲੇ ਪਾਣੀ, ਸੀਵਰੇਜ ਦੀ ਸਮੱਸਿਆ। ਸਾਡਾ sadarbazar 'ਚ ਹਜੇ ਤੱਕ ਸੀਵਰੇਜ ਨਹੀਂ ਪਿਆ, ਹਜੇ ਤੱਕ ਸੀਵਰੇਜ ਨਹੀਂ ਉੱਥੇ, ਪਰ ਹੁਣ ਪੈ ਰਿਹਾ। ਧੀਰਜ ਜੀ ਬੈਠੇ ਆ। ਪੂਰੇ punjab ਲਈ ਇੱਕ ਸਕੀਮ ਸੀ, ਉਹਦੇ ਦੋ ਸੌ ਚਾਲੀ ਕਰੋੜ ਰੁਪਇਆ ਫੰਡ ਸੀ। ਜੇ ਵੰਡ ਕੇ ਦਿੰਦੇ ਤਾਂ ਛੋਟਾ ਜ਼ਿਲ੍ਹਾ ਆਪਾਂ ਨੂੰ ਪੰਜ ਕਰੋੜ ਮਿਲਦਾ, ਪਰ ਮੈਂ ਦੋ ਸੌ ਚਾਲੀ ਚੋਂ ਅਠਾਸੀ ਕਰੋੜ ਰੁਪਇਆ ਇਕੱਲੇ barnala ਦੇ ਪੀਣ ਵਾਲੇ ਪਾਣੀ ਲਈ ਤੇ ਜਿੱਥੇ ਸੀਵਰੇਜ ਰਹਿੰਦਾ ਜਾਂ ਰਿਪਲੇਸ ਹੋਣ ਵਾਲਾ ਉਹਦੇ ਲਈ ਪਾਸ ਕਰਵਾਇਆ, ਜਿਹਦੇ ਚੋਂ ਪੰਜ ਕਰੋੜ ਰੁਪਇਆ ਇਕੱਲੇ ਧੀਰਜ ਜੀ ਦੇ ਵਾਰਡ ਦੇ ਵਿੱਚ ਲੱਗ ਰਿਹਾ, ਜਿੱਥੋਂ ਨੀਰਜ ਜੀ ਐਮਸੀ ਹੈ। sadarbazar 'ਚ ਪਹਿਲੀ ਵਾਰੀ ਸੀਵਰੇਜ ਪੈ ਰਿਹਾ, ਤੱਕ ਉਹਦੇ ਸੀਵਰੇਜ ਹੈ ਨਹੀਂ। ਸੋ ਇਹ ਪੈਸੇ ਤਾਂ ਆਏ ਆ ਜੇ ਭਾਈ ਮੈਂ ਸਰਕਾਰ ਦਾ ਹਿੱਸਾ ਜਿਹੜਾ ਬਣਿਆ। ਸੋ ਇਸੇ ਕਰਕੇ ਦੇਖੋ ਮੈਂ ਤੁਹਾਨੂੰ ਬੇਨਤੀ ਕਰਦਾ, ਸਰਕਾਰ ਨੂੰ ਕੋਈ ਫਰਕ ਨਹੀਂ। ਉੱਥੇ ਤਾਂ ਮੁੱਖ ਮੰਤਰੀ ਸਾਹਿਬ ਕੋਲੇ ਬਾਨਵੇਂ ਸੀਟਾਂ, ਇੱਕ ਘਟ ਜਾਣ, ਚਾਰ ਵੱਧ ਜਾਣ, ਕੀ ਫਰਕ ਉੱਥੇ ਪੈਂਦਾ? ਪਰ barnala ਕੌਣ ਜਿੱਤਦਾ, ਕੌਣ ਹਾਰਦਾ, ਸਾਨੂੰ ਇੱਥੇ ਬਹੁਤ ਫਰਕ ਪੈਂਦਾ। ਜੇ ਸਰਕਾਰ ਦਾ ਬੰਦਾ ਹੋਊ ਤਾਂ ਕੋਈ ਡਿਵੈਲਪਮੈਂਟ ਕਰੂ, ਕੱਲ ਨੂੰ ਕੰਮ ਨੂੰ ਕਹਿ ਸਕਦੇ ਆ। ਦੂਜਾ ਹੋਇਆ ਉਹਨੇ ਤਾਂ ਇੱਕੋ ਗੱਲ ਕਹਿਣਾ ਵੀ ਭਾਈ ਮੈਂ ਕੀ ਕਰਾਂ, ਮੇਰੀ ਕਿਹੜਾ ਸਰਕਾਰ ਆ, ਮੇਰੇ ਤਾਂ ਕੋਈ ਫੋਨ ਨਹੀਂ ਚੱਕਦਾ। ਸੋ ਇਸੇ ਕਰਕੇ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਕਿ ਮਸਾਂ ਆਪਾਂ ਪੈਂਤੀ ਸਾਲਾਂ ਬਾਅਦ barnala ਸਰਕਾਰ ਚ ਆਇਆ, ਢਾਈ ਸਾਲ ਰਹਿ ਗਏ, ਆਪਾਂ ਸਰਕਾਰ ਦੇ ਵਿੱਚ ਰਹੀਏ ਤਾਂ ਹੀ ਸਾਡੇ ਇਲਾਕੇ ਡਿਵੈਲਪਮੈਂਟ ਜਿਹੜੀ ਆ ਹੋ ਸਕਦੀ ਹੈ। ਬਿਨਾਂ ਸਰਕਾਰ ਤੋਂ ਕੁਝ ਨਹੀਂ ਹੋਣਾ ਇੱਥੇ। ਆ ਹੁਣ ਆ ਲਾਈਟ ਚੱਲ ਰਹੀ ਹੈ, ਇਹ ਕਿਉਂ ਚੱਲ ਰਹੀ ਹੈ? ਕਿਉਂਕਿ ਆ ਖੰਭਿਆਂ ਵਾਲੀ ਤਾਰਾਂ ਦੇ ਰਾਹੀਂ ਇਹਦਾ ਕਨੈਕਸ਼ਨ ਜਾ ਕੇ ਗ੍ਰਿਡ ਨਾਲ ਜੁੜਦਾ, ਜਿੱਥੋਂ ਕਰੰਟ ਆਉਂਦਾ ਇਹਦੇ 'ਚ। ਹੁਣ ਜੇ ਮੈਂ ਇੱਥੋਂ ਇਹਦੀ ਤਾਰ ਵੱਢਦਾ, ਫਿਰ ਕੁਛ ਆ ਖੰਭਿਆਂ ਨੇ ਨਹੀਂ ਕਰਨਾ, ਕੁਛ ਗ੍ਰਿਡ ਨੇ ਨਹੀਂ ਕਰਨਾ, ਕਿਉਂਕਿ ਇਹਦਾ ਕਨੈਕਸ਼ਨ ਗ੍ਰਿਡ ਨਾਲ ਟੁੱਟ ਜੂ। ਸੋ ਇਸੇ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਪੈਂਤੀ ਸਾਲਾਂ ਬਾਅਦ ਆਪਣੀਆਂ ਗ੍ਰਿਡ ਨਾਲ ਤਾਰਾਂ ਜੁੜੀਆਂ, ਤਾਰ ਨਾ ਵੱਢ ਲਿਓ। ਫੇਰ ਤੁਸੀਂ ਕਹੋਗੇ ਵੀ ਚਾਨਣ ਨਹੀਂ ਕਰਦੀ, ਫੇਰ ਇਹਨੇ ਚਾਨਣ ਨਹੀਂ ਕਰਨਾ, ਫੇਰ ਇਹਨੇ ਫਿਊਜ਼ ਹੀ ਰਹਿਣਾ। ਇਹ ਕਹੂ ਭਾਈ ਮੈਂ ਕੀ ਕਰਾਂ, ਮੇਰੀਆਂ ਕਿਹੜਾ ਤਾਰਾਂ ਗ੍ਰਿਡ ਨਾਲ ਜੁੜੀਆਂ। ਸੋ ਆਹ harinderdhaliwal ਹੈ ਇਕੱਲਾ ਭਾਈ ਜਿਹਦੀਆਂ ਤਾਰਾਂ ਗ੍ਰਿਡ ਨਾਲ ਜੁੜੀਆਂ ਹੋਈਆਂ। ਇਹ ਜੋੜ ਨੂੰ ਆਪਾਂ ਮਜ਼ਬੂਤ ਕਰੀਏ ਤੇ ਇਹਨਾਂ ਨੂੰ ਜਿਤਾ ਕੇ ਵਿਧਾਨ ਸਭਾ ਭੇਜੀਏ, ਤਾਂ ਕਿ ਜਿਹੜਾ ਸਾਡੇ ਇਲਾਕੇ ਦਾ ਜਿਹੜਾ ਵਿਕਾਸ ਹੈ, ਡਿਵੈਲਪਮੈਂਟ ਹੈ ਜਿਹੜੀ ਹੈ ਹੋਰ ਹੈ, ਉਹ ਹੋ ਸਕੇ। ਤੇ ਬਾਕੀ ਕਿਉਂਕਿ ਇਹ ਇਲਾਕਾ ਵੀ ਟਰਸਟ ਦੇ ਅੰਡਰ ਹੈ ਤੇ ਪ- ਗ੍ਰਾਂਟ ਇਹਨੂੰ ਵੀ ਨਹੀਂ ਆਉਂਦੀ, ਪਰ ਮੇਰਾ ਤੁਹਾਡੇ ਨਾਲ ਵਾਅਦਾ, ਜੇ ਮੈਂ ਉਹ ਸੜਕ ਨੂੰ ਪੌਣੇ ਦੋ ਕਰੋੜ ਰੁਪਇਆ ਲਿਆ ਕੇ ਦੇ ਸਕਦਾ, ਤੁਹਾਡੀਆਂ ਸਮੱਸਿਆਵਾਂ ਛੋਟੀਆਂ ਨੇ। ਆ ਹਰਿੰਦਰ ਨੂੰ ਅੱਸੀ ਪਰਸੈਂਟ ਵੋਟ ਸੋਲਾਂ ਏਕੜ ਚੋਂ ਪਾ ਦਿਓ, ਜਿੰਨੇ ਵੀ ਪੈਸੇ ਤੁਸੀਂ ਕਹੋਗੇ ਮੈਂ ਉਹ ਦੁੱਗਣੇ ਪੈਸੇ ਸੋਲਾਂ ਏਕੜ ਦੇ ਲਿਆ ਕੇ ਦਊਂਗਾ। ਪਰ ਲਿਆ ਕੇ ਭਾਈ ਮੈਂ ਫੇ ਫੇਰ ਹੀ ਦੇ ਸਕਦਾ ਜੇ harinderdhaliwal ਜੀ ਨੂੰ ਵੱਡੀ ਲੀਡ ਨਾਲ ਆਪਾਂ ਜਿਤਾ ਕੇ ਭੇਜਾਂਗੇ। ਹਾਂ, ਸੋ ਮੈਂ ਹੀ ਆਪਾਂ ਪਾਰਟੀ ਵਾਈਜ਼ ਤੋਂ ਵੀ ਉੱਪਰ ਉੱਠ ਕੇ barnala ਦੀ ਤਰੱਕੀ ਲਈ ਹੈਂ। ਹਾਂ, ਇਹਨਾਂ ਦੀ ਸੜਕ ਇਸੇ ਵਾਰਡ ਦੇ ਆਏ, ਕਮੇਟੀ ਦੇ ਪਿੱਛੇ ਰਹਿੰਦੇ ਨੂੰ ਪੁੱਛੋ, ਪੱਚੀ ਸਾਲਾਂ ਤੋਂ ਕੰਮ ਨਹੀਂ ਹੋਇਆ ਜਿਹੜਾ ਮੈਂ ਕਰਵਾ ਕੇ ਦਿੱਤਾ। ਹਾਂ, ਸੋ ਬੜੇ ਇਦਾਂ ਦੇ ਕੰਮ ਨੇ ਜਿਹੜੇ, ਹਾਂ, ਕੂੜਾ ਵੀ ਚੱਕਿਆ ਗਿਆ, ਭੱਲਾ ਸਾਹਿਬ ਕਹਿੰਦੇ ਬੜੇ ਇਦਾਂ ਦੇ ਕੰਮ ਨੇ ਜਿਹੜੇ ਪਿਛਲੇ ਢਾਈ ਸਾਲ ਚ ਹੋਏ ਆ। ਸੋ ਮੈਂ ਉਮੀਦ ਕਰਦਾ ਵੀ ਆਪਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸਾਥ ਦੇਵੋਗੇ ਤੇ ਕੱਲਾ ਬਸ ਇਹ ਨਹੀਂ ਵੀ ਚੱਲ ਅਹ, ਮੀਤ ਆਇਆ ਸੀ, ਚਲੋ ਆਪਾਂ ਸੁਣੇ ਹੋਣੇ ਦਸ ਮਿੰਟ, ਕੱਲੀ ਕੱਲੀ ਵੋਟ ਜਿਹੜੀ ਹੈ ਉਹ ਪਾਉਂਗੇ ਤੇ ਕੱਲੀ ਪਾਉਂਗੇ ਨਹੀਂ, ਦੋ ਦੋ ਫੋਨ ਵੀ ਕਰੋਗੇ ਆਪਣੀਆਂ ਸਹੇਲੀਆਂ ਨੂੰ, ਰਿਸ਼ਤੇਦਾਰਾਂ ਨੂੰ। ਭਾਈ ਡੇਲੀ ਅਜੇ ਸੱਤ ਦਿਨ ਪਏ ਆ, ਰੋਜ਼ ਦੋ ਫੋਨ ਕਰਨੇ ਤਾਂ ਚੌਦਾਂ ਚੌਦਾਂ ਹੋ ਜਾਣਗੇ ਵੀ ਆਪਾਂ ਵੋਟ ਸਰਕਾਰ ਹੈ ਭਾਈ ਆਮ ਆਦਮੀ ਪਾਰਟੀ ਨੂੰ ਪਾਈਏ ਤਾਂ ਕਿ ਜਿਹੜੀ barnala ਡਿਵੈਲਪਮੈਂਟ ਹੈ, ਵਿਕਾਸ ਹੈ, ਹੋ ਸਕੇ। ਕਿਉਂਕਿ ਮੈਂ ਇਦਾਂ ਦੇ ਆ ਜਿਹੜੀ ਆਊਟਰ ਰੋਡ ਹੈ ਆਪਣੀ, ਆਹ ਜਿਹੜੀ ਮੋਗਾ ਰੋਡ, ਹੰਡਿਆਇਆ ਰੋਡ, ਇਹਨੂੰ ਸਾਰੇ ਨੂੰ ਡਬਲ ਲੇਨ ਕਰਨ ਦਾ ਮੈਂ ਬਿਆਲੀ ਕਰੋੜ ਦਾ ਜਿਹੜਾ ਪ੍ਰਪੋਜ਼ਲ ਹੈ ਬਣਾਇਆ ਤੇ ਹਰਿੰਦਰ ਜੀ ਨੂੰ ਜਿਤਾਓ, ਇੱਕ ਸਾਲ ਦੇ ਅੰਦਰ ਮੈਂ ਇਹਨੂੰ ਸਾਰੇ ਨੂੰ ਕੰਪਲੀਟ ਹੈ ਜਿਹੜਾ ਉਹ ਕਰਵਾ ਕੇ ਦੇਵਾਂਗਾ। ਤੇ ਬਾਕੀ ਤੁਹਾਨੂੰ ਮੈਂ ਇਹ ਯਕੀਨ ਦਿਵਾਉਣਾ, ਤੁਸੀਂ ਮੈਨੂੰ ਸ਼ਰੀਫ ਕਹਿੰਦੇ ਹੋ, ਮੇਰੇ ਨਾਲ ਦਸ ਗੁਣਾ ਸ਼ਰੀਫ ਹੈ।
ਤੁਹਾਨੂੰ ਇਹੋ ਜਿਹਾ ਬੰਦਾ ਨਹੀਂ ਮਿਲਣਾ, ਕਿਉਂਕਿ ਬਹੁਤ ਮਿਹਨਤੀ, ਮਿੱਠ ਬੋਲੜਾ, ਨਰਮ ਸੁਭਾਅ ਦਾ ਸਾਡਾ ਭਰਾ ਹੈ। ਸੋ ਇਸੇ ਕਰਕੇ ਮੈਂ ਉਮੀਦ ਕਰਦਾ ਵੀ ਭਾਈ ਆਪਾਂ ਇੱਕ ਇੱਕ ਵੋਟ ਹਰਿੰਦਰ ਜੀ ਨੂੰ ਜਿਹੜੀ ਪਾਵਾਂਗੇ ਤੇ ਕਾਮਯਾਬ ਕਰਾਂਗੇ। ਸੋ ਜੇ ਮੇਰੀਆਂ ਗੱਲਾਂ ਸਮਝ ਲੱਗੀਆਂ ਤੇ ਸਹਿਮਤ ਹੋ ਤਾਂ ਮੈਂ ਉਮੀਦ ਕਰਦਾ ਵੀ ਸਾਰੇ ਆਪਾਂ ਕੱਲੀਆਂ ਆਪਣੀਆਂ ਵੋਟਾਂ ਨਹੀਂ, ਦੋ ਦੋ ਫੋਨ ਕਰਨੇ ਆ ਰੋਜ਼। ਜਿਹੜੇ ਕਰਨਗੇ ਉਹੀ ਬਾਂਹ ਖੜੀਆਂ ਕਰਿਓ, ਬਾਕੀ ਨਾ ਕਰਿਓ, ਮੈਨੂੰ ਕੋਈ ਗੁੱਸਾ ਨਹੀਂ। ਜੋ ਕੀਤੇ ਨਹੀਂ ਇਦਾਂ ਦੇ। ਰਕੇਸ਼ ਜੀ, ਤੁਹਾਡਾ ਮੈਂ ਗੁੱਸਾ ਕਰ ਜੂੰਗਾ। ਹੁਣ ਮੈਂ ਕੀ ਸਮਝਾਂ ਵੀ ਭਾਈ ਕੀਤੇ ਕਿ ਨਹੀਂ ਕੀਤੇ? ਦੋ ਮਿੰਟ ਲਈ ਕਰੋ ਜਿਹੜੇ ਕਹਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਕਿਉਂਕਿ ਪ੍ਰੋਗਰਾਮ ਤੋਂ ਲੇਟ ਬਹੁਤ ਹਾਂ, ਮੈਂ ਸਾਰਾ ਆ ਗਿਆ ਜੀ, ਮੈਂ ਉਹ ਕਹਤਾ ਕਰਵਾ ਦਾਂਗੇ ਜੀ, ਉਹ ਵੀ ਕਰਵਾ ਦਾਂਗੇ, ਕਰਵਾ ਦਾਂਗੇ। ਦੇਖੋ ਮੈਂ ਉਹ ਲੀਗਲੀ ਜਿਹੜਾ ਹੋ ਜੇ, ਮੈਨੂੰ ਕਿਹੜਾ ਤੁਹਾਡਾ, ਮੈਂ ਉਹਦੇ ਦੱਸੋ ਮੈਂ ਕੋਠੀ ਪਾਉਣੀ ਹੈ, ਤੁਹਾਡਾ ਹੀ ਤੁਹਾਡਾ ਤੁਹਾਡਾ ਹੀ ਉਹ ਹੈ, ਤੁਹਾਡੀ ਜਗ੍ਹਾ ਤੁਹਾਡਾ ਉਹ ਹੈ, ਉਹ ਹੈ ਉਹਦਾ ਚੇ ਲੈਂਡ ਆਫ ਜਿਹੜਾ ਉਹ ਚੇਂਜ ਕਰਨ ਲਈ ਜਿਹੜਾ ਉਹਦਾ ਭੇਜਿਆ ਹੋਇਆ ਹੈਗਾ ਉਹ ਬਸ, ਹਾਂ ਹੋ ਗਿਆ, ਹਾਂ ਉਹਦਾ ਮਤਾ ਪਾ ਕੇ ਭੇਜਿਆ, ਉੱਪਰੋਂ ਦੀ ਅਪਰੂਵਲ ਜਿਹੜੀ ਆ ਹੋਣੀ ਹੈ ਉੱਥੇ, ਬਸ ਕੋਈ ਉਹ ਨਾ ਲੱਗੇ।
ਚੇਂਜ ਕਰਤਾ ਜੀ ਮਤਾ।
ਪਰ ਮੈਂ ਆਪ ਹੀ ਤੁਸੀਂ ਮੈਂ ਤੁਹਾਨੂੰ ਨਾਲ ਲੈ ਚੱਲੂਗਾ, ਜਿਹੜੇ ਅਫਸਰ ਕੋਲੇ ਜੇ ਕੋਈ ਦਿੱਕਤ ਲਾਉਂਦਾ ਵੀ ਹੋਇਆ ਮੇਰੇ ਮੈਨੂੰ ਨਾਲ ਲੈ ਜਾਓ, ਮੈਂ ਤੁਹਾਨੂੰ ਲੈ ਚੱਲੂਗਾ, ਹਨਾ। ਸਾਨੂੰ ਦੇਖੋ ਜਦੋਂ ਕਰੋੜਾਂ ਰੁਪਈਆ ਲਿਆ ਕੇ ਦੇ ਸਕਦੇ ਹਾਂ, ਉਹ ਤਾਂ ਤੁਹਾਡਾ ਹੀ ਆ, ਉਹਦੇ ਤੇ ਕਿਹੜਾ ਕੋਈ ਪੈਸਾ ਲੱਗਣਾ, ਵੱਧ ਤੋਂ ਵੱਧ ਪਾਉਣ ਨੂੰ ਲੱਗਣਾ, ਅਸੀਂ ਦੇ ਦਾਂਗੇ।
ਨਹੀਂ, ਚੇਅਰਮੈਨ ਸਾਹਿਬ ਨੇ ਇਹਨਾਂ ਨਾਲ ਵਾਅਦਾ ਵੀ ਕੀਤਾ ਜੀ ਵੀ ਆ ਇੱਥੋਂ ਸੋਲਾਂ ਏਕੜ ਦਾ ਇੱਕ ਵੀ ਪੈਸਾ ਕਿਸੇ ਹੋਰ ਸਕੀਮ 'ਚ ਨਹੀਂ ਲੈ ਕੇ ਜਾਵਾਂਗੇ, ਜਿੰਨਾ ਇੱਥੋਂ ਕੋਈ ਪਲਾਟ ਵਿਕੂ ਤਾਂ ਇੱਥੇ ਹੀ ਲਾਉਂਗਾ ਪਹਿਲਾਂ।
ਠੀਕ ਹੈ ਜੀ, ਚਲੋ ਬਹੁਤ ਵਧੀਆ ਜੀ। ਚੇਅਰਮੈਨ ਸਾਹਿਬ ਆਏ ਨਹੀਂ, ਨਹੀਂ ਉਹਨਾਂ ਦੇ ਮੂੰਹੋਂ ਵੀ ਕਹਾ ਦਿੰਦੇ। ਸੋ ਬਹੁਤ ਬਹੁਤ ਧੰਨਵਾਦ। ਹੁਣ ਮੈਂ ਕਿਉਂਕਿ ਬਹੁਤ ਲੇਟ ਆ, ਮੈਂ ਹਰਿੰਦਰ ਜੀ ਨੂੰ ਆਪ ਹੀ ਬੇਨਤੀ ਕਰੂੰਗਾ ਵੀ ਆ ਕੇ ਉਹ ਵੀ ਭਾਈ ਵੋਟਾਂ ਮੰਗਣ।
ਮੈਂ ਧੰਨਵਾਦ ਕਰਦਾ ਸਾਡੀ ਪੂਰੀ ਸੋਲਾਂ ਏਕੜ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਗੱਲਬਾਤ ਕਰਨ ਲਈ ਆਏ ਹਾਂ ਆਪਾਂ ਵੀਹ ਤਰੀਕ ਦੀ ਬਾਈ ਇਲੈਕਸ਼ਨ ਨੂੰ ਲੈ ਕੇ। ਬੜੀ ਡਿਟੇਲ 'ਚ ਦੱਸਦਿਆਂ ਮੀਤ ਜੀ ਨੇ ਇੱਕ ਇੱਕ ਕੰਮ ਗਿਣਾਤਾ। ਪ੍ਰਚਾਰ ਦਾ ਟਾਈਮ ਚੱਲ ਰਿਹਾ ਹੈ, ਸਾਰੀਆਂ ਪਾਰਟੀਆਂ ਕੈਂਪੇਨ ਕਰ ਰਹੀਆਂ, ਕਾਂਗਰਸ, ਬੀਜੇਪੀ, ਹੋਰ ਵੀ ਤੇ ਆਪਾਂ ਵੀ, ਪਰ ਆਪਣੇ ਤੇ ਉਹਨਾਂ ਦੇ ਚੋਣ ਪ੍ਰਚਾਰ 'ਚ ਫਰਕ ਹੈ। ਆਪਾਂ ਗੱਲ ਕਰ ਰਹੇ ਹਾਂ ਡਿਵੈਲਪਮੈਂਟ ਦੀ, ਕੰਮ ਦੀ, ਜੋ ਢਾਈ ਸਾਲਾਂ ਦੇ ਵਿੱਚ ਕੀਤਾ ਜਾਂ ਜੋ ਰਹਿੰਦੇ ਕੰਮ ਨੇ ਉਹ ਕਰਨ ਲਈ। ਉਹ ਦੂਸਰੀਆਂ ਪਾਰਟੀਆਂ ਕਰ ਰਹੀਆਂ ਨੈਗੇਟਿਵ ਕੈਂਪੇਨ, ਕੋਈ ਮੈਨੂੰ ਗਾਲਾਂ ਕੱਢ ਰਿਹਾ, ਕੋਈ ਪਾਰਟੀ ਨੂੰ ਕੱਢ ਰਿਹਾ, ਪਰ ਉਹਨਾਂ ਕੋਲੇ ਕੰਮ ਦੱਸਣ ਲਈ ਕੋਈ ਉਹਨਾਂ ਦੀ ਵੀ ਅੱਜ ਤੋਂ ਢਾਈ ਸਾਲ ਪਹਿਲਾਂ ਸਰਕਾਰ ਰਹੀ ਹੈ, ਕਿਸੇ ਦੀ ਪੰਜ ਸਾਲ ਪਹਿਲਾਂ ਸਰਕਾਰ ਰਹੀ ਹੈ, ਕਿਸੇ ਕੋਲੇ ਕੋਈ ਇੱਕ ਕੰਮ ਨਹੀਂ ਵੀ ਉਹ ਆ ਕੇ ਲੋਕਾਂ ਦੇ ਵਿੱਚ ਦੱਸ ਦੇਣ ਵੀ ਅਸੀਂ ਇਹ ਕੰਮ ਕੀਤਾ। ਮਤਲਬ ਅਸੀਂ ਇੰਨੇ ਕੌਨਫੀਡੈਂਸ ਨਾਲ ਵੋਟ ਮੰਗਦੇ ਹਾਂ ਵੀ ਹਾਂ, ਜੇ ਉਹ ਕਹੇ ਆ, ਉਹ ਗਰਾਊਂਡ ਤੇ ਕੰਮ ਹੋਏ ਆ, ਵੀ ਤਾਂ ਸਾਨੂੰ ਵੋਟ ਪਾ ਦਿਓ ਦੇਖ ਕੇ। ਸੋ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੇ ਹਾਂ, ਜਿਹੜਾ ਇਹ ਕਮਿਊਨਿਟੀ ਸੈਂਟਰ ਵਾਲਾ ਤਾਂ ਇੱਥੋਂ ਸੋਲਾਂ ਇਹ ਤਾਂ ਜਦੋਂ ਵੀ ਆਉਣੇ ਆ ਤਾਂ ਉਹਦੀ ਗੱਲ ਚੱਲਦੀ ਹੈ। ਇੱਕ ਦਿਨ ਪਹਿਲਾਂ ਵੀ ਕਾਲਾ ਜੀ ਦੇ ਘਰ ਆਏ ਸੀ, ਉਸ ਦਿਨ ਚੇਅਰਮੈਨ ਸਾਹਿਬ ਨਾਲ ਸੀਗੇ। ਉਸ ਦਿਨ ਵੀ ਪ੍ਰੋਮਿਸ ਕੀਤਾ ਸੀ, ਜਿਹੜੀ ਉਹਦੀ ਕਾਨੂੰਨੀ ਅੜਚਨ ਸੀ ਉਹਦੇ ਤੇ ਪਹਿਲਾਂ ਮਤਾ ਪੈ ਗਿਆ ਸੀ ਪਲਾਟ ਕੱਟ ਕੇ ਵੇਚਣ ਦਾ, ਉਹ ਚੇਂਜ ਕਰਕੇ ਹੁਣ ਕਮਿਊਨਿਟੀ ਸੈਂਟਰ ਦਾ ਮਤਾ ਪੈ ਗਿਆ। ਤਾਂ ਇਹ ਤੁਹਾਡੇ ਨਾਲ ਉਸ ਦਿਨ ਤੋਂ ਹੀ ਪ੍ਰੋਮਿਸ ਹੈ ਵੀ ਸੋਲਾਂ ਏਕੜ ਚੋਂ ਜਿਹੜੀ ਵੀ ਇਨਕਮ ਆਉਣੀ ਹੈ, ਜੋ ਵੀ ਇੱਥੇ ਕਹਿੰਦੇ ਆ ਵੀ ਸਾਡੇ ਕੋਲੇ ਦਸ ਕਰੋੜ ਦੇ ਪਲਾਟ ਆ ਜਾਂ ਕੁਝ ਹੋਰ ਹੈ, ਤਾਂ ਜਿਹੜਾ ਵੀ ਇੱਥੋਂ ਪੈਸਾ ਆਊਗਾ ਉਹ ਪਹਿਲਾਂ ਕਮਿਊਨਿਟੀ ਸੈਂਟਰ ਤੇ ਲੱਗੂਗਾ। ਆਉਣ ਵਾਲੇ ਬਹੁਤ ਜਲਦੀ, ਮਤਲਬ ਚੋਣ ਜਾਬਤਾ ਹਟਣ ਤੋਂ ਬਾਅਦ ਤੁਹਾਨੂੰ ਉਹਦਾ ਵੀ ਦੱਸ ਦਾਂਗੇ ਵੀ ਕੀ ਪ੍ਰੋਸੀਜਰ ਹੈ, ਕਿੰਨੇ ਟਾਈਮ 'ਚ ਉਹ ਪੂਰਾ ਹੋ ਜਾਊਗਾ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਰਿਕੁਐਸਟ ਹੈ ਵੀ ਆਉਣ ਵਾਲੀ ਵੀਹ ਤਰੀਕ ਨੂੰ ਝਾੜੂ ਦਾ ਚੋਣ ਨਿਸ਼ਾਨ ਪਹਿਲੇ ਨੰਬਰ ਤੇ ਹੈ। ਤਾਂ ਪਹਿਲਾਂ ਜਿਵੇਂ ਮੀਤ ਜੀ ਨੂੰ ਆਪਾਂ ਪਹਿਲੇ ਨੰਬਰ ਤੇ ਲਿਆਉਂਦੇ ਰਹੇ ਹਾਂ, ਉਸੇ ਤਰ੍ਹਾਂ ਹੀ ਬੱਚਾ ਤੁਹਾਡਾ ਮੈਂ ਆ ਭਾਈ, ਮੈਨੂੰ ਵੀ ਪਹਿਲੇ ਨੰਬਰ ਤੇ ਲਿਆ ਦਿਓ। ਮੈਡਮ ਦਾ ਨੰਬਰ ਦੇਣ ਦੇ ਐਕਸਪਰਟ ਨੇ, ਤਾਂ ਮੈਂ ਮੈਨੂੰ ਵੀ ਇਸ ਵਾਰ ਫਸਟ ਪੋਜੀਸ਼ਨ ਦੇ ਦਿਓ। ਸੋ
ਐਕਸਪਰਟ ਮੈਡਮ ਨੇ ਨੂੰ ਅੱਜ ਮੀਤ ਨੇ ਹੱਥ ਖੜੇ ਕਰਾਤੇ।
ਸੋ thank you ਜੀ, ਉਮੀਦ ਆ ਵੀ ਤੁਸੀਂ
ਖੜੇ ਕਰਾਏ ਤਾਂ ਹੀ ਤਾਂ ਇੱਥੇ ਪਹੁੰਚ ਗਏ।
ਚਲੋ thank you ਜੀ ਸਾਰਿਆਂ ਦਾ, ਤੁਸੀਂ ਇੰਨਾ ਟਾਈਮ ਕੱਢ ਕੇ ਇੰਨੀ ਲੇਟ ਤੱਕ ਬੈਠੇ, ਬਹੁਤ ਬਹੁਤ ਧੰਨਵਾਦ।